ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਕੋਟਕਪੂਰੇ ਤੋਂ ਮੁਕਤਸਰ ਰੋਡ ਦੇ ਉੱਤੇ ਵਸਿਆ ਹੋਇਆ ਨਗਰ ਖਾਰੇ ਪਿੰਡ ਦੇ ਵਿੱਚ। ਜਦੋਂ ਆਪਾਂ ਕੋਟਕਪੂਰੇ ਤੋਂ ਮੁਕਤਸਰ ਵਾਲੀ ਸਾਈਡ ਨੂੰ ਦੂਰੀ ਤੈਅ ਕਰਦੇ ਹਾਂ ਤਾਂ ਪਹਿਲਾ ਪਿੰਡ ਆ ਜਿਹੜਾ ਉਹ ਖਾਰਾ ਪਿੰਡ ਹੀ ਆਉਂਦਾ ਵਾ ਮਿੱਤਰੋ। ਤੇ ਖਾਰੇ ਪਿੰਡ ਦੇ ਵਿੱਚ ਆ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਲੈਣ ਦਾ ਕੰਮ ਆ ਤੇ ਤਿੰਨ ਜਾਨਵਰ ਦਿਖਾਉਣੇ ਆ ਇਸ ਘਰ ਦੇ ਵਿੱਚੋਂ ਤੇ ਤਿੰਨੇ ਗਾਈਆਂ ਦਿਖਾਉਣੀਆਂ ਤੁਹਾਨੂੰ ਹੈ। ਲੇਕਿਨ ਇੱਕ ਮੈਂਹ ਵੀ ਬਹੁਤ ਚੰਗੇ ਦੁੱਧ ਦੀ ਮਾਲਕਣ, ਪਰ ਉਹਦੇ ਬਾਰੇ ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਆ ਜੋ ਕੱਚੀ ਆ ਥੋੜੀ ਜਿਹੀ ਹਜੇ। ਕਿੰਨੇ ਦਿਨਾਂ ਦੀ, ਕੀ ਡਿਟੇਲ ਆ, ਕਿਹੜੀ ਵੈੜ ਥੱਲੇ ਕਿੰਨਾ ਦੁੱਧ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਬਾਈ ਤੋਂ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ ਵਧੀਆ ਜੀ।
ਸਿਹਤਾਂ ਘਰ ਪਰਿਵਾਰ ਜੀ ਠੀਕ ਆ। ਤੇ ਬਾਈ ਫਿਰ ਵੱਛੀ ਬਾਰੇ ਦੱਸੀ ਮੈਨੂੰ ਖੁੱਲ ਕੇ, ਕਿੰਨਵਾਂ ਸੂਆ ਹੈ ਬਾਈ?
ਇਹ ਜੀ ਪਲੂਨ ਆ ਜੀ, ਦੋਂਦੇ ਚੱਕਦੀ ਆ, ਖੀਰੀ ਮੰਨ ਲਓ, ਦੋਂਦੀ ਚੱਕ ਲਓ ਮੰਨ ਲਓ।
ਠੀਕ ਆ, ਮਤਲਬ ਖੀਰੀ ਮੰਨ ਲਓ ਜਾਂ ਦੋਂਦੀ ਚੱਕ ਮੰਨ ਲਓ, ਦੋ ਦੇ ਦੰਦ ਚੱਕਦੀ ਆ।
ਹਾਂਜੀ ਹਾਂਜੀ, ਦੋਂਦੇ ਚੱਕਦੀ ਆ ਜੀ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ?
ਹਾਂ, ਚੱਕਦੀ ਆ ਜੀ। ਇਹ ਪਰਸੋਂ ਹੀ ਸੂਈ ਆ ਜੀ।
ਪਰਸੋਂ ਹੀ ਸੂਈ ਆ।
ਹਾਂਜੀ ਹਾਂਜੀ।
ਕਿੰਨੀਆਂ ਕੁ ਬੋਲਾ ਹੋਊਗਾ ਹੁਣ ਤਾਰਾ
ਬੋਲਾ ਸੱਤ ਸਾਢੇ ਸੱਤ ਕਿਲੋ ਤੋਂ ਸਟਾਰਟਿੰਗ ਆ ਜੀ।
ਡੰਗ ਦਾ ਹੈ?
ਹਾਂਜੀ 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 ਹਾਂਜੀ, ਸਟਾਰਟਿੰਗ ਆ ਜੀ।
ਮਤਲਬ ਪੰਦਰਾਂ ਚੌਦਾਂ ਕਿਲੋ ਤੋਂ ਸਟਾਰਟ। ਠੀਕ ਹੈ। ਕਿੰਨਾ ਦੁੱਧ ਦੇ ਦੂਗੀ ਤੁਹਾਡੇ ਤਜਰਬੇ ਮੁਤਾਬਕ? ਤੁਸੀਂ ਗਾਈਆਂ ਵੱਧ ਲਈਆਂ।
ਜੇ ਤਾਂ ਗਰਮੀ ਨਾ ਹੁੰਦੀ ਫਿਰ ਤਾਂ ਕਿੰਨਾ ਮਰਜ਼ੀ ਚੋ ਲੈਣੇ, ਗਰਮੀ ਕਰਕੇ ਵੀਹ ਪਲੱਸ ਕਰੂਗੀ ਜੀ।
ਹਾਂ ਠੀਕ ਆ ਬਾਈ, ਬਹੁਤ ਦੁੱਧ ਪਹਿਲੇ ਸੂਏ ਕਰਮ ਵਾਲੀ ਨੂੰ ਵੀ ਹਨਾ, ਮੌਸਮ ਵੀ ਉੱਤੋਂ ਟੈਂਪਰੇਚਰ ਵੀ ਬਹੁਤ ਆ ਯਾਰ।
ਪਹਿਲਾਂ। ਹਾਂਜੀ ਹਾਂਜੀ ਹਾਂਜੀ
ਤੇ ਬਾਈ ਕੀ ਰੇਟ ਰਹੂਗਾ ਇਹਦਾ ਜੀ?
ਹਾਂਜੀ ਹਾਂਜੀ। ਇਹ ਆ ਬਸ ਜੀ ਪਝੱਤਰ ਹਜ਼ਾਰ ਰੁਪਈਆ ਜੀ।
ਪਝੱਤਰ ਹਜ਼ਾਰ ਰੁਪਇਆ ਮਾਣ ਤਾਣ ਇਹਦੇ ਵਿੱਚੋਂ ਜੇ।
ਹਾਂਜੀ, ਮਾਨਤਾ ਨਹੀਂ ਹੋਊਗਾ।
ਠੀਕ ਹੈ, ਕੱਢੇ ਬਾਹਰੋਂ ਤੋਰਿਓ ਮਾੜਾ ਜਿਹਾ। ਲੈ ਵੀ ਮਿੱਤਰੋ, ਪਹਿਲਣ ਵੈੜ ਆ, ਖੀਰੀ ਦੇ ਦੋ ਦੇ ਦੰਦ ਚੱਕਦੀ ਆ, ਮਤਲਬ ਕੰਨੀਆਂ ਵਾਲੇ ਵੈੜ ਬਹੁਤ ਚੰਗੀ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਵੱਛੀ ਨੂੰ। ਵੇਖ ਲਓ ਵੀ ਪੰਦਰਾਂ ਸੋਲਾਂ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਹੋਈ ਹੈ ਕਰਮ ਵਾਲੀ ਨੇ, ਦੇਖ ਸਕਦੇ ਹੋ ਤੁਸੀਂ ਫੇਸ ਦੀ ਕੁਆਲਿਟੀ, ਆਰਡਰ ਵੱਲੋਂ ਬਹੁਤ ਬਿਹਤਰੀਨ ਆ ਵੱਛੀ, ਦੇਖੋ ਤੁਸੀਂ ਮਿੱਤਰੋ। ਲੈ ਆਓ ਜੀ ਮੋੜ ਲਓ, ਬਹੁਤ ਸੋਹਣਾ ਜਿਹੜਾ ਲੇਵਾ ਲੂਵਾ ਕਰਮ ਵਾਲੀ ਦੇ ਥੱਲੇ ਦੇਖ ਸਕਦੇ ਹੋ ਤੁਸੀਂ, ਬਰੀਕੀ ਵਾਲਾ ਮਿੱਤਰੋ, ਢਾਂਚਾ ਢੁੰਚਾ ਸਾਰਾ ਵੱਛੀ ਨੂੰ ਵਜੂਦ ਚੰਗਾ, ਫੇਸ ਕੁਆਲਿਟੀ, ਕਿਉਂਕਿ ਇਹੋ ਜਿਹੀ ਵੱਛੀ ਪਚਵੰਜਾ ਸੱਠ ਹਜ਼ਾਰ ਉਹਦਾ ਤੋਕੜ ਗੱਭਣ ਕਰਕੇ ਵੀ ਆਪਾਂ ਵੇਚ ਲੈਂਦੇ ਆ ਬਾਈ। ਜੇ ਦੁੱਧ ਪੰਦਰਾਂ ਸੋਲਾਂ ਕਿਲੋ ਆ ਨਾ ਤੇ ਤੋਕੜਾ ਤਿੰਨ ਚਾਰਾਂ ਮਹੀਨੇ ਦੀ ਗੱਭਣ ਆ, ਫਿਰ ਵੀ ਆਪਾਂ ਪਚਵੰਜਾ ਸੱਠ ਦੇ ਘਰਾਂ ਦੇ ਵਿੱਚ ਇਹੋ ਜਿਹੀ ਵੱਛੀ ਦਿੰਦੇ ਆ ਮਸਾਂ। ਉਹ ਵੀ
ਆਏ
ਵੱਛਾ ਇਹਦੇ ਮਗਰ ਕੀ ਵੀਰੇ? ਵੱਛੀ ਕਿਹੜੀ ਵੱਛੀ ਇਹਦੀ?
ਵੱਛੀ ਵੱਛੀ ਜੀ, ਉਹ ਜੀ ਚਿੱਟੀ ਡੱਬੀ।
ਅੱਛਾ ਆਹ ਵੱਛੀ ਇਹਦੀ ਮਿੱਤਰੋ, ਆਹ ਵੇਖ ਲਓ ਬੈਠੀ ਜਿਹੜੀ ਆ ਇਹਦੀ ਵੱਛੀ ਹੈ ਕਰਮ ਵਾਲੀ ਦੀ ਮਿੱਤਰੋ। ਵੱਛੀ ਵੀ ਬਹੁਤ ਸੋਹਣੀ ਹੈ ਹਨਾ ਬਾਈ?
ਹਾਂਜੀ, ਵੱਛੀ ਬਹੁਤ ਚੰਗੀ ਹੈ ਜੀ, ਜਮਾ ਮਾਂ ਤੇ ਹੀ ਆ।
ਹੂੰ ਹਾਂ ਸੇਮ ਹੀ ਆ ਹਨਾ।
ਹਾਂਜੀ, ਜਮਾ ਸੇਮ।
ਹਾਂ ਲੈ ਵੀ ਮਿੱਤਰੋ, ਵੱਡੀ ਗੱਲ ਇਹ ਆ ਵੀ ਮਗਰ ਜਾਇਆ ਵੀ ਚੰਗਾ ਆ ਜਾਣਾ। ਤੇ ਬਾਈ ਦੋ ਨੰਬਰ ਤੇ ਜਿਹੜੀ ਵਹਿੜ ਆ ਵੀਰੇ,
ਉਹ ਦੋ ਨੰਬਰ ਤੇ ਕੱਲ ਸੂਈ ਹੈ, ਦੋ ਦੰਦ ਆ ਪਿਓਰ ਜੀ।
ਕੱਲ ਸੂਈ ਆ ਤੇ ਦੋ ਦੰਦ ਹੈ, ਉਹਦੇ ਮਗਰ ਬੱਚਾ ਕਿ ਵੱਛੀ?
ਹਾਂਜੀ, ਵੀ ਉਹਦਾ ਮਗਰ ਵੱਛੀ ਵੇਖੋ ਜੀ।
ਇਸੇ ਵੱਛੀ ਇਹਦੇ ਮਗਰ। ਠੀਕ ਆ ਬਾਈ,
ਤੇ ਇੱਕ ਸੌਦਾ ਕਰਨ ਤੋਂ ਇਹ ਗੱਲ ਆ ਜੀ, ਜੇ ਕਿਸੇ ਨੇ ਵੱਛੀ ਨਾਲ ਜਾਣੀ ਹੋਵੇ ਦਸ ਹਜ਼ਾਰ ਦੀ ਵੱਛੀ ਆਪਾਂ ਅੱਜ ਹੀ ਕੱਟਾਂਗੇ।
ਹਾਂਜੀ ਅੱਜ ਅੱਜ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਬੜੀ ਕਰਿਆ ਜਾ ਇਹਨੂੰ ਵੱਛੀ, ਵੱਛੀ ਘੈਂਟ ਬਹੁਤ ਆ ਹਨਾ ਬਾਈ।
ਮੈਂ ਕਹਿੰਦਾ ਕੱਲ ਦੀ ਸੂਈ ਹੈ, ਵਜਨ ਵੀ ਵੱਛੀ ਦਾ ਪੰਜਾਹ ਪਚਵੰਜਾ ਕਿਲੋ ਹੁਣ ਵੀ।
ਹੂੰ ਹੂੰ ਠੀਕ ਆ ਬਾਈ। ਤੇ ਬਾਈ ਫਿਰ ਇਹਦੇ ਥੱਲੇ ਕਿੰਨੀਆਂ ਧਾਰਾਂ ਹੋਣਗੀਆਂ ਹੁਣ?
ਇਹ ਥੱਲੇ ਵੀ ਮੰਨ ਲਓ ਤੜਕੇ ਬੱਚੇ ਤੋਂ ਬਗੈਰ ਸੱਤ ਕਿਲੋ ਦੁੱਧ ਸੀ ਇਹਦਾ ਵੀ।
ਵੀ ਬੱਚੇ ਤੋਂ ਬਿਨਾਂ ਸੱਤ ਕਿਲੋ ਦੁੱਧ ਚੋਇਆ ਤੜਕੇ, ਵੀ ਕਹਿਣ ਤੋਂ ਆਪਾਂ ਪੰਦਰਾਂ ਚੌਦਾਂ ਕਿਲੋ ਇਹਦੇ ਥੱਲੇ ਵੀ ਹੋਊਗਾ।
ਹਾਂਜੀ ਹਾਂਜੀ, ਬੌਲਾ ਹੀ ਸੀ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਇਹਦਾ ਰੇਟ ਕੀ ਰਹੂਗਾ ਬਾਈ ਫਿਰ?
ਇਹ ਵੀ ਪਝੱਤਰ ਹਜ਼ਾਰ ਰੁਪਏ ਦੀ ਵੱਛੀ ਦੇਵਾਂਗੇ।
ਜੇ ਕੋਈ ਜੋੜਾ ਲੈ ਲਵੇ ਤਾਂ ਖੁੱਲਾ ਮਾਨਤਾਨ ਹੋ ਜੂ ਬਾਈ?
ਹਾਂਜੀ, ਬਾਲਾ ਬਾਕੀ ਜੋ ਵੇਖੋ ਇਹ ਵੱਛੀ ਕਿੱਡੀ ਆ, ਆਪਾਂ ਲੋਕਾਂ ਲੋਕਾਂ ਵਰਗਾ ਮੁੱਲ ਨਹੀਂ ਕਰਨਾ ਜੀ।
ਲਿਆਓ ਕੱਢੇ ਬਾਹਰ ਨੂੰ ਮਾੜਾ ਜਿਹਾ ਇਹਨੂੰ। ਨਹੀਂ ਨਹੀਂ ਠੀਕ ਆ ਜੀ। ਲੈ ਵੀ ਮਿੱਤਰੋ, ਤੁਹਾਨੂੰ ਹੁਣ ਮੈਂ ਵਿਖਾਉਣਾ ਇਹਨੂੰ ਬਾਹਰ ਕੱਢ ਕੇ ਕਰਮ ਵਾਲੀ ਨੂੰ।
ਬਾਹਰ ਕੱਢਾਂ ਮਾੜੀ ਬਾਈ ਉਹਦੇ
ਹਾਂਜੀ, ਕੱਢਿਓ ਮਾੜਾ। ਦੋਂਦੀ ਵੱਛੀ ਐ, ਪਹਿਲਾਂ ਨਹੀਂ ਸੂਈ ਐ ਵੀ। ਬਰੀਡ ਬਰੂਡ ਵੇਖੋ ਤੁਸੀਂ ਇਹਦੇ ਤੇ ਵੀ ਕਰਮ ਵਾਲੀ ਤੇ ਮੂੰਹ ਮਾ ਫੇਸ ਐ ਨੂੰ ਲੈ ਜਾਓ ਲੰਮੀ ਮੱਡੀ ਤਾਂ ਨੂੰ।
ਕੱਦ। ਹਾਂਜੀ, ਤਾਂ ਨੂੰ ਲੈ ਜਾਓ।
ਆਹ ਵੇਖ ਲਓ, ਵੇਖ ਸਕਦੇ ਹੋ ਤੁਸੀਂ ਕਰਮ ਵਾਲੀ ਨੂੰ, ਫੇਸ ਦੀ ਕੁਆਲਿਟੀ ਆਰਡਰ ਊਡਰ ਲੋ ਬੈਠ ਬਹੁਤ ਖੁੱਲੀ। ਲਿਆਓ ਜੀ ਮੋੜ ਲਿਓ। ਸੋਹਣਾ ਜਿਹੜਾ ਢਾਂਚਾ ਵਾ, ਸਰੀਰਕ ਬਣਤਰ ਵੱਲੋਂ ਬਹੁਤ ਚੰਗੀ ਹੈ ਜਿੰਨੀ ਹੈਗੀ ਆ ਬਾਈ। ਦੇਖ ਸਕਦੇ ਹੋ ਮਿੱਤਰੋ, ਕੱਦ ਕਾਠੀ ਵੀ ਚੰਗੀ ਆ, ਬਰੀਡ ਬਹੁਤ ਆ। ਵੀਹ ਕਿਲੋ ਬਾਈ ਕਿਲੋ ਤੋਂ ਦਿਨੇ ਵੀ ਟੌਰਾ ਨਾ ਦਈ ਜਾਣਾ ਹਨਾ ਬਾਈ।
ਹਾਂ, ਆਰਾਮ ਨਾਲ ਹੀ, ਆਰਾਮ ਨਾਲ, ਏਡੀ ਵੱਛੀ ਨੂੰ ਕੀ ਆ ਜੀ।
ਹੂੰ, ਐ ਵੀ ਗਰਮੀ ਆ ਥੋੜੀ ਜੀ।
ਬਾਕੀ ਬਾਕੀ ਬਰੀਡ ਬਹੁਤ ਆ ਜੀ।
ਹੂੰ, ਨਸਲ ਤਾਂ ਨਸਲ ਹੀ ਆ ਬਾਈ ਯਾਰ। ਲੈ ਮਿੱਤਰੋ, ਥਣ ਲੇਵਾ ਇੱਕ ਵਾਰੀ ਇਹਦਾ ਫਿਰ ਚੈੱਕ ਕਰ ਲਓ ਹੁਣ।
ਹੱਟੀ ਮਾੜੇ ਬਈ।
ਠੀਕ ਆ ਬਾਈ। ਆ ਇਹਦੇ ਮਗਰ ਪਹਿਲਵਾਨ ਵੱਛੀ ਆ, ਸੌਰੀ, ਤੇ ਵੱਛੀ ਵੇਖੋ ਤੁਸੀਂ ਕਿੰਨੇ ਟਿਕਾਣੇ ਦੀ ਆ। ਦੋਵਾਂ ਵਹਿੜਾਂ ਮਗਰ ਹੀ ਵੱਛੀਆਂ ਬਹੁਤ ਸੋਹਣੀਆਂ ਮਿੱਤਰੋ, ਕਿਉਂਕਿ ਜੇ ਜਾਇਆ ਮਗਰ ਚੰਗਾ ਨਾ ਬਾਈ ਤੇ ਇੱਕ ਨਾ ਇੱਕ ਦਿਨ ਤਿਆਰ ਹੋ ਹੀ ਜਾਂਦਾ ਜਾਨਵਰ ਮਗਰ ਖੜਾ।
ਬਾਕੀ ਅਗਲਾ ਕਹਿੰਦਾ ਕੱਦ ਦਾ ਕੱਦ ਵੇਖ ਵੱਛੀ ਦਾ।
ਹੂੰ, ਕਿੰਨੇ ਕੱਦ ਹੋਊਗਾ ਬਾਈ ਇਹਦਾ?
ਕੱਦ ਤਕਰੀਬਨ ਪੰਜ ਫੁੱਟ ਤੋਂ ਤਾਂ ਉੱਤੇ ਹੋਊਗਾ ਜੀ।
ਹਾਂ, ਤੇ ਦੋਂਦੀ ਆ ਹਜੇ ਕਰਮਾਂ ਵਾਲੀ।
ਹਾਂਜੀ ਹਾਂਜੀ ਹਾਂਜੀ, ਪਿਓਰ ਦੁੰਦੀ ਜਿਹਨੂੰ ਆਂਦੇ ਆ ਦੁੰਦੀ।
ਹੂੰ ਹੂੰ ਤੇ ਇਹਦਾ ਵੀ ਪਝੱਤਰ ਹਜ਼ਾਰ ਰੇਟ ਤੇ ਇਹਦਾ ਵੀ ਪਝੱਤਰ ਹਜ਼ਾਰ ਹੈ।
ਹਾਂਜੀ, ਪਝੱਤਰ ਹਜ਼ਾਰ ਜੀ।
ਤੇ ਬਾਈ ਉਹ ਸਿੰਗਾਂ ਵਾਲੀ ਵੈੜ ਜਿਹੜੀ,
ਹਾਂਜੀ ਹਾਂਜੀ। ਸਿੰਗਾਂ ਵਾਲੀ ਇਹ ਹਫਤਾ ਲੈਂਦੀ ਆ, ਪਹਿਲੇ ਸੂਏ ਪਾਏ ਨੇ ਪੰਦਰਾਂ ਕਿਲੋ ਦੁੱਧ ਜੀ।
ਠੀਕ ਆ, ਇਹਨੇ ਹੈ ਜੀ।
ਹਾਂਜੀ, ਇਹ ਦੂਜਾ ਪਿਓਰ ਜੀ।
ਤੇ ਹੁਣ ਇਹ ਕਿੰਨਵਾਂ ਸੂਆ ਸੂੰਦੀ ਬਾਈ? ਦੂਜਾ ਸੂਆ, ਤੇ ਦਿਨ ਹਜੇ ਹਫਤਾ ਪਿਆ।
ਹਾਂਜੀ, ਪਾਉਂਦੀ ਹਾਂ, ਧੁੱਪੇ ਬੰਨੇ ਰੱਖੀ ਸਾਰੀ ਦਿਹਾੜੀ ਇਹਨੂੰ।
ਹੂੰ, ਮੰਨ ਲਾ ਵੀ ਕ੍ਰੋਸ ਅੰਗ ਦੇ ਵਿੱਚ ਆ ਹਨਾ।
ਹਾਂਜੀ ਹਾਂਜੀ।
ਹੂੰ, ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਸਾਢੇ ਬਿਆਲੀ ਹਜ਼ਾਰ ਦੀ ਵੱਛੀ ਦੇਵਾਂਗੇ।
ਸਾਢੇ ਬਿਆਲੀ ਹਜ਼ਾਰ ਦੀ।
ਹਾਂਜੀ,
ਠੀਕ ਆ ਬਾਈ। ਲੈ ਮਿੱਤਰੋ, ਸਾਢੇ ਬਿਆਲੀ ਹਜ਼ਾਰ ਰੁਪਏ ਦੀ ਬਾਈ ਉਹਦਾ ਦੇ ਦਿਆਂਗੇ ਵੈਟ ਦੇ ਦੁੱਧ ਇਹਨੇ ਵੀ ਪੰਦਰਾਂ ਚੌਦਾਂ ਪਾ ਦੇਣਾ ਹਨਾ ਬਾਈ।
ਇੱਕ ਬਾਕੀ ਹਾਂਜੀ, ਬਾਕੀ ਸੁਭਾਅ ਵਾਲਾ ਚੰਗਾ ਜੀ।
ਹੂੰ
ਇਹ ਗੱਬਣ ਆ ਨਾ ਜੀ, ਇਧਰ ਵੇਖੋ, ਅਗਲਾ ਕਹਿ ਦਿੰਦਾ ਲਓ,
ਹੂੰ ਹੂੰ ਸਾਊ ਆ ਹਨਾ।
ਮੈਂ ਕਹਿੰਦਾ ਜੀ ਰੱਸਾ ਵੀ ਨਾ ਪਾਓ ਵੱਛੀ ਨੂੰ।
ਹੂੰ, ਐ ਨੂੰ ਕਰੋ ਬਾਈ ਪਿੱਛੋਂ ਐ ਨੂੰ ਮਾਰੇ ਇੱਧਰ ਨੂੰ।
ਆਮ ਤਾਂ ਹੁੰਦੀ ਹੈ ਨਾ ਪੁੱਤ ਪਰ
ਆਹ ਵੇਖ ਲਓ ਮਿੱਤਰੋ, ਲੇਵੇ ਲੂਵੇ ਦੀਆਂ ਢਿੱਲਾਂ ਹਜੇ ਬਹੁਤ ਪਈਆਂ ਤੇ ਟਿਕਾਣੇ ਤੇ ਤੀਰ ਲਾ ਕੇ ਸੂਣਾ ਇਹਨੇ ਵੀ ਕਰਮਾਂ ਵਾਲੀ ਨੇ।
ਬਹੁਤ
ਦੋ ਗਲਾ ਅੰਗਾ, ਸਾਢੇ ਬਿਆਲੀ ਹਜ਼ਾਰ ਰੁਪਈਆ ਰੇਟ ਆ ਇਹਦਾ।
ਐ ਨਹੀਂ ਬਈ, ਬਾਕੀ ਕਿਸੇ ਮਰਜ਼ੀ ਪਾਸੇ ਬੈਠਾ ਰਹੇ।
ਹੂੰ, ਦੁੱਧ ਚੌਦਾਂ ਪੰਦਰਾਂ ਦੇਈ ਜਾਣਾ ਇਹਨੇ ਟਾਈਮ।
ਹਾਂ, ਆਰਾਮ ਨਾਲ, ਆਰਾਮ ਨਾਲ।
ਹੂੰ ਬਾਈ ਨੰਬਰ ਦੇਈ ਕਰਾਂ ਦੀ ਆਪਦਾ ਵੀਰੇ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਬਾਹਠ ਅੱਠ ਤੇਤੀ ਜੀ, ਸਤਾਰਾਂ ਚਾਰ ਗਿਆਰਾਂ ਜੀ। ਬਾਹਠ ਅੱਠ ਤੇਤੀ ਜੀ, ਸਤਾਰਾਂ ਚਾਰ ਗਿਆਰਾਂ ਜੀ।
ਹਾਂਜੀ ਠੀਕ ਆ ਜੀ। ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਪਿੰਡ ਆ ਖਾਰਾ, ਜ਼ਿਲ੍ਹਾ ਵਾ ਜਿਹੜਾ ਮੁਕਤਸਰ ਸਾਹਿਬ ਲੱਗਦਾ, ਔਰ ਇਹ ਕੋਟਕਪੂਰੇ ਤੋਂ ਮੁਕਤਸਰ ਰੋਡ ਦੇ ਉੱਤੇ ਹੀ ਪਿੰਡ ਰਹਿ ਜਾਂਦਾ ਵਾ। ਪਹਿਲਾ ਪਿੰਡ ਖਾਰਾ ਹੀ ਆਉਂਦਾ ਜਦੋਂ ਆਪਾਂ ਕੋਟਕਪੂਰੇ ਤੋਂ ਮੁਕਤਸਰ ਵਾਲੀ ਸਾਈਡ ਤੋਂ ਦੂਰੀ ਤੈਅ ਕਰਦੇ ਹਾਂ। ਧੰਨਵਾਦ, ਸ਼ੁਕਰੀਆ।